ਜਿਹੜੇ ਬਾਈ ਆਪਣੇ ਮਾਰਚ ਵਿੱਚ ਉੱਡਦੇ ਆ ਜਾਨਵਰ, ਉਹਨਾਂ ਨੂੰ ਦਵਾਈ ਬੂਟੀ ਫਿਰ ਪਹਿਲਾਂ ਜਿਹੜੀ ਮਲੱਪਾਂ ਦੀ ਦਵਾਈ ਲਾਉਂਦੇ ਆ, ਉਹ ਕਦੋਂ ਕੁ ਲੱਗਦੀ ਆ ਫਿਰ ਬਾਈ?
ਹਾਂਜੀ। ਪਹਿਲਾਂ ਤਾਂ ਆਪਣੇ ਕਬੂਤਰ ਬਈ 10 ਪਰ ਸਾਫ਼ ਹੋ ਗਏ ਫੁੱਲ ਹੈ ਨਾ।
ਅੱਛਾ ਜੀ।
ਉਹਨਾਂ 5-4 ਦਿਨ 10 ਦਿਨ ਧੁੱਪ ਲਗਾਈ, ਧੁੱਪ ਲਗਾਏ 5 ਦਿਨ, ਮਤਲਬ 5 ਦਿਨ ਧੁੱਪ ਲਗਾ ਲਈ ਆਪਾਂ ਨੇ।
ਹੂੰ। ਠੀਕ ਹੈ।
ਧੁੱਪ ਲਗਾ ਕੇ ਆਪਣੇ ਛਤਰੀ ਪਰ ਸਿੱਧੇ ਕਰ ਲਏ ਉਹ, ਮਤਲਬ 10 ਦਿਨ ਪਾਰ ਹੋ ਗਏ,
ਹੂੰ। ਹੂੰ।
ਸਿੱਧੇ ਹੋ ਗਏ, ਛਤਰੀ ਪਰ ਸਾਰੇ ਆਉਣ ਲੱਗ ਗਏ ਆਪਣੇ।
ਹੂੰ।
ਦਸਵੇਂ ਜਾਂ 11ਵੇਂ ਦਿਨ ਦਵਾਈ ਲਾ ਦੇ ਈਜੀ ਬਿੱਟ।
ਹੂੰ।
ਜਿੱਕਣਾ ਇੱਕ ਮਤਲਬ 50, 60, 70 ਕਬੂਤਰਾਂ ਨੂੰ, 60 ਕਬੂਤਰਾਂ ਲਗਭਗ ਇੱਕ ਗੋਲੀ ਈਜੀ ਬਿੱਟ ਦੀ ਲਾ ਦੇ ਬਾਈ, 20 ml ਨਲਕੀ 'ਚ।
ਹੂੰ। ਅੱਛਾ ਜੀ। ਅੱਛਾ।
ਉਹ ਲਾ ਕੇ ਬਾਈ ਛੱਡ ਦੇ ਉਹਨੂੰ, ਇੱਕ ਇੱਕ ਦੋ ਦਿਨ ਦੀ ਰੈਸਟ ਦੇ ਦੇ।
ਹੂੰ।
ਉਹਦੇ ਬਾਅਦ ਕਬੂਤਰਾਂ ਹੌਲੀ ਹੌਲੀ ਛੱਡਣ, ਆਪਣੀ ਮਰਜ਼ੀ ਦਾ ਟਾਈਮ ਲਾ ਕੇ ਆਵੇ ਨਾ ਲਾਵੇ, ਉਨਾ ਕੁ ਲਾ ਕੇ ਬਿਠਾ ਕੇ ਅੰਦਰ ਕਰ ਲਵੇ ਹੌਲੀ ਹੌਲੀ।
ਠੀਕ ਹੈ ਜੀ।
ਉਹ 'ਤੇ ਜਦ ਦੇਖਿਆ ਵੀ 2 ਕੁ ਦਿਨ ਲੰਘ ਗਏ ਦਵਾਈ ਲਾਉਣ ਤੋਂ ਬਾਅਦ ਔਰ ਉੜਨ ਤੋਂ ਬਾਅਦ, ਤਾਂ ਉਹਨਾਂ ਨੂੰ ਖੁਰਾਕ ਸ਼ੁਰੂ ਕਰ ਦੇਵੇ।
ਠੀਕ ਆ। ਹੂੰ। ਠੀਕ ਹੈ ਜੀ।
ਕਣਕ ਭਿੱਜੀ ਹੋਈ ਜਾਂ ਫਿਰ ਉਹ ਜਿੱਦਾਂ ਵੀ ਬਦਾਮ ਭਿੱਜੇ, ਬਦਾਮ ਪਾਉਣ ਲਈ ਸ਼ੁਰੂ ਕਰ ਦੇਵੇ, ਦੋ ਦੋ ਬਦਾਮਾਂ 'ਤੇ, ਚਾਰ ਬਦਾਮਾਂ 'ਤੇ ਵੀ ਉੱਦਾਂ ਦੀ ਚੀਜ਼ਾਂ, ਤਾਕਤਵਰ ਛੋਲੇ।
ਹੂੰ ਹੂੰ ਹੂੰ। ਠੀਕ ਹੈ ਜੀ।
ਚੱਲ ਜੇ ਰੈਸਟ ਉਹ ਤਾਂ ਰੈਸਟ ਦੇ ਦਿਨ ਪਾ ਦੇਵੇ ਭਿਓਏ ਹੋਏ, ਨਹੀਂ ਨਾ ਬਾਈ ਪਾਵੇ।
ਠੀਕ ਹੈ ਜੀ। ਬਾਕੀ ਇੱਕ ਬਾਈ ਜਦੋਂ ਹੁਣ ਤੁਸੀਂ ਵੀ ਆਪਣਾ ਦੱਸ ਦਿਓ, ਬਾਕੀ ਬਾਈ ਮੈਂ ਡਾਕਟਰ ਬਾਈ ਨੂੰ ਵੀ ਪੁੱਛਦਾ ਰਹਿੰਦਾ, ਉਧਰ ਚਾਚੇ ਨੂੰ ਵੀ ਪੁੱਛਦਾ ਰਹਿੰਦਾ। ਤੁਸੀਂ ਬਾਈ ਜਦੋਂ ਪਰ ਪਟਾਈ ਕਰਦੇ ਆ ਤਾਂ ਫਿਰ ਪਹਿਲਾਂ ਤਾਂ ਖੁਰਾਕ ਦੱਸਿਓ ਵੀ ਖੁਰਾਕ ਵੀ ਕਿਆ ਦਿੰਦੇ ਪਰ ਪਟਾਈ ਤੋਂ ਬਾਅਦ, ਇੱਕ ਪੱਟਦੇ ਕਦੋਂ ਆ? ਜੇਕਰ ਹੁਣ ਆਪਾਂ ਜਿਹੜੇ ਮਾਰਚ ਮੂਰਚ ਸਮਝ ਲਓ, ਮਾਰਚ 'ਚ ਬਾਜ਼ੀਆਂ ਦੀ ਸ਼ੁਰੂਆਤ ਹੋ ਜਾਂਦੀ ਆ, ਮਾਰਚ ਵਿੱਚ ਬਾਈ ਤੁਸੀਂ ਪਰ ਪਟਾਈ, ਜਿਕਣਾ ਹੁਣ ਬਾਜੀ ਕਬੂਤਰ ਛੱਡਣੇ ਆ ਆਪਣੇ ਜਿਹੜੇ
ਖੁਰਾਕ ਤਾਂ ਯਾਰ ਜਿਹੜੀ ਮਰਜ਼ੀ ਪਾਈ ਜਾ।
ਹਾਂਜੀ ਹਾਂਜੀ।
ਬੱਚੇ ਛੱਡਣੇ ਆ, ਉਹਨਾਂ ਦੇ ਪਰ ਕਦੋਂ ਪੱਟੂਗੇ ਫਿਰ ਤੁਸੀਂ?
ਮੈਂ ਤਾਂ ਯਾਰ ਜਿਹੜੇ ਹੁਣ ਆਪਣੇ ਵੀ ਅਪ੍ਰੈਲ, ਮਾਰਚ ਅਪ੍ਰੈਲ 'ਚ ਉਡਾਉਣੇ ਆ, ਉਹਦੇ ਹੁਣ ਆਪਣੇ ਕੈਂਚੀ ਮਾਰਤੇ ਕਬੂਤਰ, ਉਹ ਪਰ ਵੱਢਤੇ ਉਹਨਾਂ ਦੇ।
ਹਾਂਜੀ। ਠੀਕ ਆ।
ਹੁਣ ਆਪਾਂ ਨੇ 15 ਵੀ 10 ਫਰਵਰੀ ਨੂੰ, 5 ਫਰਵਰੀ ਨੂੰ ਉਹਨਾਂ ਦੇ ਪਰ ਪੱਟ ਦੇਣੇ ਆਪਾਂ ਨੇ।
ਹੂੰ। ਅੱਛਾ।
ਹਾਂ, ਵੀ ਜਿਹੜੇ ਆਪਾਂ ਨੇ ਹੁਣ ਉਹਨਾਂ ਦੇ ਪੰਖ ਵੱਢੇ ਹੋਏ ਆਪਾਂ ਨੇ, ਵੀ ਉਹਨਾਂ ਨੂੰ ਥੱਲੇ ਬਹਿਣਾ ਸਿੱਖ ਜਾਵੇ ਉਹ।
ਠੀਕ ਆ।
ਨਹੀਂ ਪਰ ਉੱਪਰ ਜਾ ਕੇ ਡੰਡਿਆਂ 'ਤੇ ਚੜ੍ਹ ਕੇ ਬੈਠੇ ਹੁੰਦੇ, ਡੰਡੇ ਡੁੰਡੇ ਸਾਰੇ ਕੱਢਤੇ ਆਪਾਂ ਨੇ ਵਿੱਚ ਤੇ।
ਹੂੰ। ਠੀਕ ਆ ਜੀ।
ਖੁੱਡੇ ਵਿੱਚ ਆਪਾਂ ਨੇ ਸਿਰਫ ਤੂੰ ਉਹ ਵਿਛਾਤੀ ਲੱਕੜੀ ਦਾ ਬਰੂਦਾ, ਲੱਕੜੀ ਦਾ ਬਰੂਦਾ,
ਮੈਟ ਜਾਂ ਵਿਛਾਤਾ ਮਤਲਬ ਕੁਝ ਵੀ। ਅੱਛਾ, ਲੱਕੜੀ ਦਾ
ਆਹ ਖੂਨ ਨਹੀਂ
ਤੂੜੀ,
ਬਰੂਦਾ, ਠੀਕ ਆ।
ਚੱਲਦਾ ਪਰਾਂ ਚੋਂ।
ਹਾਂ, ਥੱਲੇ ਵਿਛਾ ਕੇ ਆਪਾਂ ਨੇ ਉਹਨਾਂ ਨੂੰ ਹੁਣ ਸਿੱਖਣ ਲਾਤਾ ਵੀ ਥੱਲੇ ਬੈਠਣਾ ਉਹ ਆ।
ਤੇ ਪੱਟ ਤੇ ਪਰ
ਓਕੇ।
ਵੱਡੇ ਬਾਈ,
ਹੈ। ਅੱਛਾ,
ਕੱਟ ਤੇ ਬਾਈ ਨੇ,
ਵੱਡੇ
ਵੱਡੇ ਹਲੇ।
ਕੱਟ ਤੇ।
ਆ, ਵੱਢ ਕੇ ਨਾ।
ਤੇ ਬਾਈ ਜੇਕਣ ਕਬੂਤਰਾਂ ਦੀ ਬਾਈ ਹੋਰ ਵੀ ਆ, ਜਿਵੇਂ ਕਬੂਤਰਾਂ ਨੂੰ ਨਾ ਆਪਾਂ ਪੱਟ ਦਿੰਦੇ ਨਾ,
ਹੂੰ ਹੂੰ।
ਹੂੰ।
ਉਹ ਪੱਟਣ ਦੇ ਟਾਈਮ ਕਬੂਤਰਾਂ ਨੂੰ ਨਾ ਖੁੱਡੇ ਦੇ ਜਿਹੜੇ ਵਿੱਚ ਡੰਡੇ ਲਾਏ ਹੁੰਦੇ ਆ, ਬਾਈ ਦੇ ਗੱਲ ਕਹਿਣ ਦੇ ਆ
ਹੂੰ।
ਹਾਂ
ਵੀ ਉਹ ਡੰਡਿਆਂ ਨੂੰ ਕੱਢ ਦਿਆ ਜਾਵੇ, ਕਿਉਂਕਿ ਜਦ
ਅੱਛਾ।
ਹਾਂ ਹਾਂ,
ਕਬੂਤਰ ਦੇ ਪਰ ਇੰਨੇ ਇੰਨੇ ਕੁ ਆ ਜਾਂਦੇ ਜਾਂ ਡਾਰੀ ਮਾਰਦੇ ਆ, ਉਹ ਜਾ ਕੇ ਡੰਡੇ ਨਾਲ ਵੱਜਦੇ, ਜਦ ਉਹਦੇ ਪਰਾਂ ਚੋਂ ਖੂਨ ਚੱਲ ਪੈਂਦਾ, ਉੱਥੀ ਪਰ ਸੁੱਕ ਜਾਂਦਾ, ਉਹ
ਹੂੰ।
ਫੁੱਟ ਜਾਂਦਾ ਬਾਈ ਫਰ।
ਠੀਕ ਆ।
ਫੁੱਟ ਜਾਂਦਾ, ਉਹ ਪੜ ਜਾਂਦਾ ਪਰ ਇਹ ਬਾਈ ਖਤਮ ਆ ਪਰ ਉਹ ਫੇਰ ਦੁਬਾਰਾ ਮਿਹਨਤ ਕਰਨਾ, ਸਟਰਗਲ ਕਰਨਾ ਪੈਣਾ।
ਠੀਕ ਆ। ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ।
ਤੇ ਬਾਈ ਇਹ ਨੌਲੇਜ ਰੱਖਿਓ ਗੱਲ, ਕਬੂਤਰਾਂ ਦੇ ਡੰਡੇ ਡੁੰਡੇ ਕੱਢ ਕੇ ਪਰ ਪਟਾਈ ਕਰਕੇ ਖੁੱਡਾ ਥੱਲੇ ਤੇ ਐਨ ਸਾਫ਼ ਰੱਖਿਓ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ।
ਹਾਂ
ਹੁਣ ਬਾਈ ਆਪਣੇ ਖੁੱਡੇ ਤੁਸੀਂ ਸਾਫ਼ ਵੀ ਕਰ ਸਕਦੇ ਆ ਨਾ ਬਾਈ, ਕਿਉਂਕਿ ਹੁਣ ਥੋੜ੍ਹਾ ਜਿਹਾ ਮੌਸਮ ਵੀ ਚੇਂਜ ਹੋ ਗਿਆ।
ਬਾਈ, ਮੈਂ ਤਾਂ ਕਰਤੇ ਅੱਜ
ਅਸੀਂ
ਹਾਂ ਹਾਂ ਬਾਈ, ਕਰ ਸਕਦੇ, ਕਰ ਸਕਦੇ
ਬਿੰਦੂ ਬਾਈ।
ਹਾਂ, ਕਿਉਂਕਿ ਹੁਣ ਬਾਈ ਧੁੱਪ ਨਿਕਲਣ ਲੱਗ ਗਈ, ਮੌਸਮ ਸਹੀ ਹੋ ਗਏ।
ਆ। ਨਹੀਂ ਬਾਈ, ਅਜੇ 15 ਦਿਨ, ਵੈਸੇ ਤਾਂ 5-4 ਦਿਨ, 10 ਦਿਨ ਨਾ ਵੀ ਜਿਹੜੇ ਬੰਦੇ ਨਹੀਂ ਟਾਈਮ ਹੈਗਾ ਨਾ ਵੀ ਕਰੇ।
ਠੀਕ ਆ।
ਅਜੇ ਮੀਂਹ ਜਿਹਾ ਪੈਣਾ ਇੱਕ ਵਾਰੀ ਬਾਈ, ਮੀਂਹ ਦੇ ਪੈਣ ਦੇ ਬਾਅਦ ਫੇਰ ਕਰ ਦੇ ਬਾਈ ਯਾਰ।
ਹੂੰ ਹੂੰ ਹੂੰ। ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਜਾਂ ਮੀਂਹ ਜਿਹਾ ਪੈ ਗਿਆ ਨਾ, ਉਹਦੇ ਦੂਏ ਦਿਨ ਬਾਅਦ, ਤੀਏ ਦਿਨ, ਦੂਏ ਦਿਨ ਬਾਅਦ ਕਰ ਦੇਵੇ।
ਠੀਕ ਆ।
ਆਪਣੇ ਜ਼ਿਆਦਾ ਕੰਮ ਖਰਾਬ ਹੋ ਗਿਆ ਤਾ।
ਮੀਂਹ ਇੱਕ ਵਾਰੀ ਪੈਣੀ ਪੈਣਾ ਬਾਈ, ਠੀਕ ਨਹੀਂ?
ਅੱਛਾ।
ਮੀਂਹ ਦੇ ਪੈਣ ਦੇ ਬਾਅਦ ਮੈਂ ਬਾਅਦ ਕਰਨਾ।
ਅੱਛਾ, ਬਸ ਠੀਕ ਆ, ਤੁਸੀਂ ਆਪਣਾ ਕਰਦੇ ਮਤਲਬ।
ਨਾ ਠੀਕ ਆ,
ਹਾਂ, ਠੀਕ ਆ, ਠੀਕ ਆ, ਠੀਕ ਆ।
ਹਾਂ, ਮੇਰੇ ਖੁੱਡੇ ਨੇ ਕਿਹਾ ਯਾਰ, ਮਕਾਨ ਉੱਚੇ ਆ ਮੇਰੇ ਕਿ ਨਹੀਂ, ਖੁੱਡੇ ਨਾ ਛਾਵਾਂ ਵਿੱਚ ਆ ਬਾਈ ਯਾਰ।
ਯਾਰ ਜਿੱਦਾਂ ਲੋਟ ਲੱਗਿਆ।
ਹਾਂ,
ਨਾ ਸਹੀ ਗੱਲ ਆ,
ਹਾਂ, ਮੇਰੇ ਮਕਾਨ ਖੁੱਡੇ ਛਾਵਾਂ 'ਚ ਆ ਬਾਈ ਯਾਰ।
ਸਹੀ ਆ ਠੀਕ ਆ, ਠੀਕ ਆ।
ਇਹ ਤਾਂ ਗੱਲ ਤੇ ਮੰਨਣੀ
ਨਹੀਂ ਨਹੀਂ, ਚਲੋ ਵਧੀਆ ਗੱਲ ਆ।
ਬਾਕੀ ਯਾਰ ਕਬੂਤਰਾਂ ਨੂੰ ਬਾਈ ਯਾਰ ਆਪਣੀ ਦੇਖਭਾਲ ਕਰੋ, ਠੀਕ ਨੀ?
ਬਾਕੀ
ਇਹਨਾਂ ਨੂੰ ਜੇ ਦਿਨ ਦਿਹਾੜੀ ਵਿੱਚ ਇੱਕ ਵਾਰੀ ਤਾਂ ਉਹਨਾਂ ਵੱਲ ਧਿਆਨ ਦਿਓ ਹੀ ਦਿਓ ਬਾਈ ਯਾਰ, ਚਾਹੇ ਸ਼ਾਮ ਨੂੰ ਚਾਹੇ ਸਵੇਰੇ, ਕਿ ਨਹੀਂ?
ਠੀਕ ਆ। ਠੀਕ ਆ ਜੀ।
ਬਾਕੀ ਯਾਰ
ਬਾਕੀ ਬਾਈ ਮਿਹਨਤ ਵੀ ਆ ਜਿਹੜੀ ਹੁਣ ਹਾਂ, ਸ਼ੌਂਕ ਤਾਂ ਹੈ, ਸਹੀ ਗੱਲ ਆ।
ਇਹਦਾ ਸ਼ੌਂਕ ਆ ਬਾਈ ਯਾਰ ਇੱਕ, ਠੀਕ ਨੀ? ਹੁਣ ਤਾਂ ਆਪਾਂ ਨੇ ਯਾਰ ਹੁਣ ਤਾਂ ਆਪਾਂ ਨੇ ਕਹਿਣਾ ਨਾ ਵੀਰੇ ਬਣ ਕੇ ਗੁੱਸਾ ਨਾ ਕਰਿਓ ਗੱਲ ਦਾ, ਵੀ 15 ਅਪ੍ਰੈਲ ਤੇ ਪੈਣਾ ਪੈਣਾ ਆਪਾਂ ਨੇ ਸਿਰਫ ਜਿਹੜੇ ਕਬੂਤਰ ਆਪਣੇ ਦਿਹਾੜੀ ਮਾਰਦੇ ਬੱਚੇ, ਹੁਣ ਤਾਂ ਆਪਣੇ ਗੱਪਾਂ ਛੱਪਾਂ ਜਿਹੀਆਂ ਮਾਰਨੀਆਂ, ਮੇਰਾ ਬੱਚਾ ਆਇਆ।
ਹਾਂ
<laughs> ਠੀਕ ਆ, ਠੀਕ ਆ। ਨਾ ਨਾ, ਚਲੋ।
ਸਹੀ ਗੱਲ ਆ।
ਇਹ ਲੱਗਣਾ ਬਾਈ 25 ਅਪ੍ਰੈਲ 20 ਅਪ੍ਰੈਲ ਤੇ ਬਾਅਦ ਦਾ ਕਹਾਣੀ ਦਾ ਸਮਝ ਲੱਗਣੀ ਆ, ਠੀਕ ਨੀ?
ਹਾਂ, ਨਹੀਂ ਨਹੀਂ, ਚਲੋ ਪਤਾ ਕਿਆ ਵੀਰੇ, ਦੇਖੋ ਹਾਂ, ਹਰੇਕ ਬੰਦਾ ਆਪਣੀ ਮਿਹਨਤ ਕਰਦਾ ਏ,
ਦਿਹਾੜੀ ਮਾਰਦਾ ਮੇਰਾ
ਹਾਂ,
ਮਿਹਨਤ ਦਾ ਚਲੋ ਫਲ ਵੀ ਮਿਲਦਾ ਏ, ਜੇ
ਉਹ ਦਿਹਾੜੀ ਦਾ ਐ ਕਹਿੰਦਾ ਤੇ ਜਿੱਕਣਾ ਕਿਤੇ ਭਾਈ ਜੋ ਵੀ ਡੱਬਾ ਬੰਨ ਕੇ ਗਿਆ ਵੀ ਦਿਹਾੜੀ ਲਾਉਣਾ, ਦਿਹਾੜੀ ਲਾਉਣੀ ਗਏ ਲੱਗਦੇ।
ਬੰਦਾ ਮਿਹਨਤ ਵੀ ਕਰਦਾ। ਹਾਂ, ਤੇ ਬਾਈ ਖੁਰਾਕ ਖਰੂਕ ਦਾ ਜੇ ਹੁਣ ਜਿਕਣਾ ਪਰ ਪਟਾਈ ਕਰਦੇ ਆ ਤੁਸੀਂ, ਕਿਆ ਮਤਲਬ ਖੁਰਾਕ ਦਿੰਦੇ ਆ ਫਿਰ ਜਾਨਵਰ ਨੂੰ?
ਸਭ ਤੋਂ ਵੱਧ ਬਾਈ ਆਪਾਂ ਤੇਲ ਵਾਲੀ ਖੁਰਾਕ ਦਿੰਦੇ ਆ ਇਹਨੂੰ।
ਅੱਛਾ, ਜਦੋਂ ਪਰ ਪੱਟ ਹੋ ਜਾਂਦੇ ਆ।
ਸਰੋਂ ਪਾਈ ਜਾਵੇ, ਸਰੋਂ ਵੀ ਠੀਕ ਆ,
ਜੇਕਰ ਪਰ ਪੱਟ ਤੇ ਸਰੋਂ ਹੋ ਗਈ, ਆਲਸੀ ਹੋ ਗਈ, ਹੋਰ ਉਹ ਸੂਰਜਮੁਖੀ ਹੋ ਗਈ, ਜਿਹੜੀ ਮਤਲਬ ਜਿੱਦਾਂ ਆਪਣੇ ਉਹ ਵੀ ਕੋਈ ਵੀ ਦਾਣਾ ਪਾਉਣਾ ਆਪਾਂ ਨੇ,
ਅੱਛਾ। ਹੂੰ
ਉਹ ਤੇਲ ਵਾਲਾ ਹੋਵੇ।
ਹਾਂ, ਉਹਨੂੰ ਵੈਸੇ ਵੀ ਰੋਟੀ ਪਾਣੀ ਜਿੱਦਾਂ ਇੱਕ ਹਫ਼ਤੇ ਇੱਕ ਵਾਰੀ ਦੋ ਵਾਰੀ ਚੱਲ ਰੋਟੀ ਪਾਉਣੀ ਹੋਵੇ, ਉਹਨੂੰ ਤੇਲ ਭੋਰਾ ਬਣਾ ਲਏ, ਉਹਦੇ ਉੱਪਰ ਦੋ ਤਿੰਨ ਢੱਕਣ ਦੇ ਸਰ੍ਹੋਂ ਤੇਲ ਦੇ ਪਾ ਲਏ, ਜਾਂ ਫਿਰ
ਹੂੰ ਹੂੰ ਹੂੰ
ਹਾਂ,
ਕਾੜ ਕੇ ਸਰ੍ਹੋਂ ਤੇਲ ਲਸਣ ਵਿੱਚ ਕਾੜ ਕੇ ਜਾਂ ਫਿਰ ਕਾਸੇ ਹੋਰ ਵਿੱਚ ਉਹ ਕਰਕੇ ਉਹਦੇ ਦੋ ਤਿੰਨ ਢੱਕਣ ਪਾ ਕੇ ਕਾੜ ਕੇ ਉਹਨੂੰ ਬਣਾ ਕੇ ਭੋਰੇ ਬਣਾ ਕੇ ਪਾ ਲੈਣੇ।
ਹੂੰ।
ਚੋਪੜ ਕੇ ਰੋਟੀ ਨੂੰ ਹਨਾ।
ਹਾਂ, ਰੋਟੀ ਚੋਪੜ ਕੇ, ਹਾਂ, ਉਹਦਾ
ਹਾਂ,
ਠੀਕ ਆ, ਠੀਕ ਆ ਜੀ।
ਪਾ ਤੇ ਆਪਾਂ ਨੇ ਬਾਕੀ ਯਾਰ ਤੇਲ ਵਾਲੀ ਚੀਜ਼ਾਂ ਜਿੱਦਾਂ ਹੁਣ ਤੇਲ,
ਮਤਲਬ ਤੇ ਕਹਿਣ ਦਾ ਮੁੱਦਾ ਮੁੱਕਦਾ ਵੀ ਤੇਲ ਵਾਲੀ ਚੀਜ਼ ਪਾਓ ਜ਼ਿਆਦਾ ਫੰਗ ਪਟਾਈ ਤੋਂ ਪਹਿਲਾਂ।
ਹਾਂਜੀ, ਜੇ ਮਾਤਰਾ ਇਹ ਵੀ ਗੱਲ ਠੀਕ ਆ ਵੀਰੇ, ਜਿੱਦਾਂ ਹੁਣ ਤੇਲ ਆਪਣੇ ਆ ਨਾ ਇੱਕ ਨਾ ਉਹ ਤਿਲਾਂ ਦਾ ਤੇਲ ਆਉਂਦਾ, ਤਿਲਾਂ ਦਾ ਤੇਲ, ਤਿਲਾਂ ਦੇ ਤੇਲ ਵਿੱਚ ਮਤਲਬ ਅੱਧਾ ਲੀਟਰ ਲੈ ਲਿਆ ਆਪਾਂ ਨੇ, ਉਹਤੇ ਦੋ ਗਲ ਲਸਣ ਦੇ ਪੋਥੀਆਂ, ਦੋ ਗੱਠੀਆਂ ਗੇਰ ਲਈਆਂ ਲਸਣ ਦੀਆਂ, 24 ਗੱਠੀਆਂ ਗੇਰ ਲਈਆਂ ਟੁੱਕ ਕੇ ਜੋ ਵੀ ਆ, ਉਹਨਾਂ ਨੂੰ 10 ਕੁ ਮਿੰਟ ਕਾੜੋ, ਕਾੜ ਕੂੜ ਕੇ ਉਹਨਾਂ ਨੂੰ, ਠੀਕ ਨੀ, ਕਾੜ ਕੇ ਰੱਖ ਲਓ।
ਹਾਂਜੀ। ਹੂੰ। ਅੱਛਾ। ਹੂੰ ਹੂੰ। ਹਾਂਜੀ
ਜਾਂ ਵੀ ਆਪਣਾ ਕਬੂਤਰ ਦਾਣਾ ਪਾਉਣਾ ਕਿੱਲੋ ਅੱਧਾ ਕਿੱਲੋ ਜਿੰਨਾ ਹੀ ਪਾਉਂਦੇ ਆ, ਮੈਂ ਤਾਂ ਮਤਲਬ ਵੀ ਦੋ ਕਟੋਰੀਆਂ ਉਹ ਪਾਉਂਦਾ, ਕੋਲੀਆਂ ਪਾਉਂਦਾ, ਦੋ ਕੋਲੀਆਂ, ਮੇਰੇ ਦੋ ਕੋਲੀਆਂ ਕੇ ਸਰ ਜਾਂਦਾ ਕਬੂਤਰਾਂ।
ਹਾਂਜੀ।
ਦੋ ਕੋਲੀਆਂ ਵਿੱਚ ਆਪਾਂ ਇੱਕ ਢੱਕਣ ਪਾ ਕੇ ਚੰਗੀ ਤਰ੍ਹਾਂ ਮਲ ਕੇ ਰੱਖ ਲੈਂਦੇ, 10 ਮਿੰਟ ਪੈਣਾ, 5 ਮਿੰਟ ਪੈਣਾ, ਫਿਰ ਉਹਨਾਂ ਨੂੰ ਪਾਈ ਦਾ ਬਾਈ ਉਹ ਦਾਣਾ।
ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ।
ਕਬੂਤਰ ਵੀ ਗਰਮ ਰਹਿੰਦੇ ਆ, ਉਹ ਵੀ ਦਾਣਾ ਉਹ ਰਹਿੰਦਾ, ਸਰੋਂ ਵੀ ਪਹਿਲਾਂ ਆਪਾਂ ਪਾਉਂਦੇ ਬਾਈ, ਦਾਣਾ ਉਹ ਰਹਿੰਦਾ ਸਾਰਾ ਠੰਡਾਈ ਵਾਲਾ ਵੀ।
ਤੇਲ ਵਾਲਾ ਹੋ ਜਾਂਦਾ।
ਸਭ ਤੋਂ ਪਹਿਲਾਂ ਜਿਹੜਾ ਸਵੇਰੇ ਜਿਹੜਾ ਪਾਉਣਾ ਕਬੂਤਰਾਂ ਨੂੰ ਪਹਿਲਾਂ ਇੱਕ ਆਲਸੀ ਅਤੇ ਇੱਕ ਉਹ ਕਿਆ ਕਹਿੰਦੇ ਹੁੰਦੇ ਆ ਸਾਬਤੀ ਸੂੰ, ਉਹ ਚੀਜ਼ ਪਹਿਲਾਂ ਪਾ ਦਿਓ,
ਹੂੰ
ਸਰੋਂ।
10 ਮਿੰਟ ਪੈਣ, 15 ਮਿੰਟ ਪੈਣਾ, ਉਹਦੇ ਬਾਅਦ ਜਦ ਖਾ ਲਏ, ਉਹਦੇ ਬਾਅਦ ਛੋਲੇ ਪਾ ਦਿਓ, ਫਿਰ ਕਣਕ ਅਰ ਸਰੋਂ ਪਾ ਦਿਓ, ਬਸ ਬਾਈ ਯਾਰ।
ਹੂੰ ਹੂੰ। ਠੀਕ ਆ ਜੀ, ਠੀਕ ਆ। ਬਾਕੀ ਬਾਈ ਤੁਹਾਨੂੰ ਦਾਣੇ ਪਾਣੀ ਬਾਰੇ ਵੀ ਦੱਸਤਾ। ਵੀਡੀਓ ਹੁਣ
ਪਾਣੀ ਬਾਈ, ਪਾਣੀ ਬਸ ਕੋਸਾ ਪਾਉਂਦੇ ਰਹੋ।
ਬਾਕੀ ਬਾਈ ਤੁਹਾਡਾ ਜਿਹੜਾ ਕਬੂਤਰ ਉਡਾਉਣੇ ਨੂੰ, ਜਿਹੜਾ ਕਬੂਤਰ ਉਡਾਉਣਾ ਨਾ, ਸਵੇਰੇ ਡਾਈ ਕਰਾਉਣੀ, ਕਬੂਤਰ ਸਾਫ਼ ਵੀ ਹੋਵੇ ਪੋਟੇ ਤੇ, ਤੇ ਇਹ ਚੀਜ਼ਾਂ ਜ਼ਰੂਰੀ ਆ।
ਵੀਡੀਓ ਬਾਈ ਬਹੁਤ ਲੰਬੀ ਹੋ ਜਾਣੀ ਆ। ਹੂੰ।
ਤੇ ਆਏ ਗਏ ਨੂੰ ਕਬੂਤਰ ਨੂੰ ਸਾਂਭੋ ਜਦ ਉੜ ਕੇ ਆ ਜਾਂਦਾ ਬਾ, ਇਹ ਚੀਜ਼ਾਂ ਏ। ਅਤੇ ਖੁਰਾਕਾਂ ਦਾਣੇ ਪਾਉਣਾ ਤੁਹਾਨੂੰ ਪਤਾ ਹੀ ਆ, ਹੈ ਕਿ
ਨਾ, ਇਹ ਚੀਜ਼ਾਂ ਦਾ ਬਹੁਤ ਧਿਆਨ ਦੇਣਾ ਪੈਂਦਾ।
ਬਾਈ
ਨਹੀਂ?
ਠੀਕ ਆ, ਠੀਕ ਆ।
ਇਹ ਤਾਂ ਕਬੂਤਰਬਾਜੀ ਨਾ ਇੱਕ ਵੀ ਇਹ ਤਾਂ ਯਾਰ ਬਾਈ ਅੰਤ ਆ ਯਾਰ।
ਜਿੰਨਾ ਫਲ 'ਚ ਫਲ ਨਾ ਕਹਿੰਦੇ ਫਲ ਪਾਉਂਗੇ ਉਹੋ ਜਿਹਾ ਮਿੱਠਾ ਉਹ ਕੰਮ।
ਹਾਂ, ਵੀ ਆਪਾਂ ਪੜ੍ਹਨਾ ਥੱਕ ਜੂਗੇ ਯਾਰ ਕਬੂਤਰਬਾਜੀ, ਉਹ ਕਿਤਾਬ ਨਹੀਂ ਪੰਨੇ ਨਹੀਂ ਥੱਕੂਗੇ ਬਾਈ ਯਾਰ ਪਲਟਣੇ
ਹੂੰ।
ਅੱਛਾ, ਕਿਤਾਬ
ਤੇ,
ਹਾਂ
ਮੁੱਕਦੇ ਨਹੀਂ ਹੈਗੇ, ਮੁੱਕਣੇ ਨਹੀਂ
ਮੁੱਕਦੇ ਨਹੀਂ ਬਾਈ ਯਾਰ।
ਹਾਂ,
ਠੀਕ ਆ। ਬਾਕੀ ਬਾਈ ਵੀਡੀਓ ਬਹੁਤ ਲੰਬੀ ਹੁੰਦੀ ਆ, ਬਾਕੀ ਹੁਣ ਥੋੜ੍ਹਾ ਹੋ ਗਿਆ ਬਾਈ ਥੋੜ੍ਹਾ ਜਿਹਾ ਕੰਮ 'ਤੇ ਆਇਆ, ਤਾਂ ਚਲੋ ਬਾਈ ਨੇ ਵੀ ਹੁਣ ਆਪਣੇ ਪਰਿਵਾਰ ਨੂੰ ਟਾਈਮ ਦੇਣਾ।
ਹਾਂ।
ਬਾਕੀ ਬਾਈ ਵੀਡੀਓ ਚੰਗੀ Like Comments Share ਜ਼ਰੂਰ ਕਰ ਦਿਓ।
ਕਰਿਓ ਵੀਰੇ ਦੱਬ ਕੇ ਸ਼ੇਅਰ ਫਿਰ ਵੀਡੀਓ ਨੂੰ।
ਬਾਕੀ ਬਾਈ ਆਪਣੇ ਵੀਰ ਦਾ ਚੈਨਲ ਵੀ ਆ Bindu mahlan ਕਰਕੇ, ਇੱਕ ਆਪਣਾ ਧਰਾਵਰ ਮਾਹਲਾਂ, ਦੋ ਚੈਨਲ ਚੱਲਦੇ ਆ ਆਪਣੇ ਆਪਾਂ ਤੋਂ ਇਲਾਵਾ।
ਹੂੰ।
ਇੱਕ ਵੀਰੇ ਮੈਂ ਹੋਰ ਚੈਨਲ ਵੀਰੇ ਮੇਰਾ ਛੋਟਾ, ਮੇਰਾ ਹੁਣ ਬੱਚੇ ਚੈਨਲ ਬਣਾਇਆ, ਮਤਲਬ ਚੈਨਲ ਬਹੁਤ ਟਾਈਮ ਪਹਿਲਾਂ ਬਣਿਆ ਹੋਇਆ, ਸਾਡੇ ਵਿਊ ਹੁਣ ਚੈੱਕ ਕਰੇ ਮੈਂ।
ਹਾਂਜੀ। ਅੱਛਾ ਜੀ। ਅੱਛਾ
ਅੱਛਾ ਅੱਛਾ,
RG sister ਵੀਰੇ, RJG sister.
ਅੱਛਾ, ਠੀਕ ਆ ਬਾਈ, channel ਨੂੰ ਜਰੂਰ ਸਬਸਕ੍ਰਾਈਬ ਕਰਿਓ ਜਾ
RJ
ਹਾਂ,
ਕੇ। ਬਿੰਦੂ ਬਾਈ ਦੇ ਘਰ ਦਾ ਇਹਨੇ ਬਾਈ ਨੇ ਚੈਨਲ ਬਣਾਇਆ ਵਾ, ਬੱਚਿਆਂ ਨੇ ਬਣਾਇਆ ਵਾ।
ਉਹ ਬੱਚਿਆਂ ਨੇ ਆਪਣਾ ਬਲੌਗ ਬਣਾਇਆ ਹੋਇਆ ਹਾਸੀ ਮਜ਼ਾਕ ਵਾਲਾ।
ਚਲੋ ਬਾਈ ਜਿਹੜੇ ਵੀਰ ਦੇਖਣੇ ਵਾਲੇ
ਹੂੰ,
ਸ਼ਾਰਟ ਵੀਡੀਓ। ਹਾਂ ਹਾਂ ਹਾਂ
ਚਾਹੁੰਦੇ ਆ ਦੇਖ ਸਕਦੇ ਆ। ਬਾਕੀ ਬਾਈ Like Comments Share ਜ਼ਰੂਰ ਕਰਿਓ। ਜਾਨਵਰ ਦੱਸਿਓ ਬਾਈ ਕਮੈਂਟ ਕਰਕੇ ਕਿੱਦਾਂ ਲੱਗੇ।
ਬਈ ਜਿੰਨੇ ਵੀ ਆਪਾਂ ਗੱਲਬਾਤ ਦੱਸੂਗੇ ਵੀਰੇ, ਜਿੰਨਾ ਕੁ ਆਪਾਂ ਨੂੰ ਆਉਂਦਾ ਏ ਆਪਾਂ ਉਨੀ ਦੱਸੂਗੇ, ਠੀਕ ਨੀ?
ਹਾਂਜੀ ਠੀਕ ਹੈ ਜੀ। ਨਹੀਂ ਨਹੀਂ ਬਾਈ ਠੀਕ ਆ।
ਆਪਾਂ ਊਂ ਕਿਸੇ ਦੀ ਯਾਰ ਊਂ ਵਿਚਾਰੇ ਦਾ 1500 1200 ਖਰਾਬ ਕਰਨ ਵਾਲਾ ਕੰਮ ਨਹੀਂ ਕਰੂੰਗੇ ਬਾਈ ਆਪਾਂ, ਠੀਕ ਨੀ?
ਹਾਂਜੀ ਹਾਂ, ਬਾਕੀ ਬਾਈ ਜਿਹੜਾ ਪਤਾ ਹੁੰਦਾ।
ਜੇ ਆਪਾਂ ਨੇ ਕਹਿਣਾ ਬਈ ਹੱਥ ਬੰਨ੍ਹ ਕੇ ਬਾਈ ਆਪਾਂ ਨੂੰ ਇਹ ਗੇਮ ਆਉਂਦੀ ਨਹੀਂ, ਜਿੰਨੀ ਗੇਮ ਆਪਾਂ ਨੂੰ ਆਉਂਦੀ ਯਾਰ ਆਪਾਂ ਉਹਨਾਂ ਦੱਸਾਂਗੇ।
ਹਾਂ
ਡਾਕਟਰ ਬਾਈ ਆਪਣਾ, ਠੀਕ ਨੀ, ਆਪਣੇ ਨਾਲ ਇਹਦੇ ਨਾਲ ਬਾਕੀ ਆਪਣਾ ਹੋਰ।
ਬਾਕੀ ਹਾਂ ਸਹੀ ਹੈ ਜੀ, ਸਹੀ ਹੈ। ਬਾਕੀ ਬਾਈ ਗਾਹਾਂ ਬਾਜ਼ੀਆਂ ਵੀ ਆਉਣੀਆਂ, ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ ਕਿਹੜੇ
ਇਹ ਤਾਂ ਸਾਗਰ ਆ, ਇਹਦਾ ਚੱਲੀ ਜਾਣਾ ਕੰਮ।
ਹਾਂ,
ਕਿਹੜੇ ਕਬੂਤਰ ਛੱਡਦੇ ਆ। ਹੁਣ ਬਿੰਦੂ ਬਾਈ ਨੇ ਵੀ ਛੱਡਣੇ ਆ, ਇੱਧਰ ਸੁੱਖਾ ਚਾਚਾ ਆਪਣੇ ਜੋ ਵੀ ਛੱਡਦੇ ਆ ਭਰਾ ਆਪਣੇ, ਇਹਨਾਂ ਨੇ ਛੱਡਣੇ ਸਾਰੇ ਬਾਜ਼ੀਆਂ ਵਿੱਚ ਵੀ ਮਿਲਦੇ ਰਹਿੰਦੇ, ਤੁਹਾਨੂੰ ਪਤਾ ਹੀ ਆ। ਬਾਕੀ ਬਾਈ
ਭਾਈ ਬਾਜੀ ਜਿੱਤਦਾ ਬੰਦਾ ਹੈਗਾ, ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਮਿਹਨਤ ਆ, ਮਿਹਨਤ ਕਰਨੀ ਪੈਂਦੀ ਹੈ।
ਹਾਂ ਮਿਹਨਤ ਤਾਂ ਬਾਈ ਕਰਨੇ ਪੈਂਦੀ, ਮਿਹਨਤ ਦਾ ਹੀ ਫਲ ਮਿਲਦਾ ਏ।
ਹਾਂ, ਉਹਦਾ ਫਲ ਮਿਲਦਾ ਹੈ।
ਜਿੱਤ ਹਾਰ ਤਾਂ ਇਹਦੇ ਮੁਕੱਦਰਾਂ ਦੀ ਗੱਲ ਹੈ ਬਾਈ ਯਾਰ।
ਇਹ ਪਤਾ ਕਿਆ ਇੱਕ ਹੈ ਬਾਈ, ਇਹ ਆਪਾਂ ਨੂੰ ਇੱਕ ਆਪਣੀ ਮਿਹਨਤ ਦਾ ਫਲ ਮਿਲਦਾ ਹੈ।
ਹਾਂ ਮੁਕੱਦਰਾਂ ਦੀ, ਮੁਕੱਦਰਾਂ ਦੀ ਬਾਈ।
ਇਹ ਜਿਹੜੀ ਜਿੱਤ ਆ ਨਾ, ਆਏਂ ਨਹੀਂ ਕਹਿੰਦਾ ਮੈਂ ਰੱਖਿਆ, ਮੈਂ ਜਾ ਕੇ ਜਿੱਤਣੀ ਆੜੀ ਅੜਕਦੇ ਚਲੇ ਗਿਆ, ਅੱਜ ਵੀ ਮੈਂ ਜਿੱਤ ਕੇ
ਹੂੰ ਹੂੰ
ਨਹੀਂ ਨਹੀਂ, ਉਹ ਨਹੀਂ
ਆਊਂਗਾ, ਉਹ
ਨਹੀਂ
ਨਹੀਂ ਨਹੀਂ ਨਹੀਂ
ਗਲਤ ਆ।
ਹਾਂ ਹਾਂ
ਵੀ ਹਾਂ, ਜਿਹੜੀ ਆਪਾਂ ਨੇ ਮਿਹਨਤ ਕਰੀ ਕਿਸੇ ਨੂੰ ਦੱਸਣਾ ਨਹੀਂ, ਉਹਦਾ ਫਲ ਮਿਲਣਾ ਆਪਾਂ ਨੂੰ ਉੱਥੇ ਜਾ ਕੇ।
ਠੀਕ ਹੈ ਜੀ, ਠੀਕ
ਬਾਈ,
ਉਹ ਫਲ ਮਿਲਣਾ, ਉਹ ਉੱਪਰ ਵਾਲੇ ਨੇ ਤੈਅ ਕਰਨਾ ਵੀ ਉਹਦਾ ਫਲ ਉਹਨੂੰ ਕਿੱਕਣਾ ਮਿਲਣਾ।
ਆ,
ਆਪਾਂ ਨੇ
ਸਹੀ ਗੱਲ ਹੈ ਜੀ।
ਆਪਾਂ ਨੇ ਮਿਹਨਤ ਕਰ ਸਕਦੇ।
ਵੀਰੇ ਕਣਕ, ਆਪਾਂ ਨੇ ਦੱਸਤੀ ਕਣਕ ਸਰੋਂ ਵੀਰੇ।
ਹੂੰ।
ਹੂੰ
ਵੀਰੇ ਆਪਾਂ ਦੇ ਵੀ ਉਸਤਾਦ ਬੈਠੇ ਆ, ਖੋਆ ਖੂਆ ਬਣਾ ਕੇ ਬਹੁਤ ਕੁਛ ਪਾਉਂਦੇ ਬਾਈ ਯਾਰ, ਠੀਕ ਨੀ?
ਹਾਂ ਬਾਈ ਬਹੁਤ ਕੁਛ ਆ ਇਹ ਬਾਈ
ਹਾਂ, ਮੈਂ ਸਹੀ ਗੱਲ, ਉਹੀ ਗੱਲ ਆ,
ਹਾਂ,
ਗੁੰਜਾਇਸ਼ ਨੂੰ ਵੀ ਦੱਸ ਦਿੰਦੇ। ਹੁਣ ਜਿਹੜੇ ਬਾਈ ਆਪਣੇ ਵਰਗੇ ਚਲੋ ਨੋਰਮਲ ਨਹੀਂ ਪਾ ਸਕਦੇ, ਉਹਨਾਂ ਲਈ ਇਹ ਨੋਰਮਲ ਚੀਜ਼ਾਂ ਏ।
ਮਿਹਨਤ ਦਾ ਫਲ ਮਿਲਦਾ। ਵੀਰੇ ਬੜੇ ਕਬੂਤਰਬਾਜ਼ ਆ ਜਿਹੜੇ ਮੇਰੇ ਕੋਲ, ਜਿਹੜੇ ਤਕੜੇ ਘਰ ਦੇ ਆ, ਠੀਕ ਆ ਨਾ। ਇੱਕ ਹੈਗੇ ਆ ਸਾਡੇ ਬਾਈ ਗਰੀਬ ਘਰ ਦੇ, ਠੀਕ ਆ, ਨਾ ਸਿੱਧੀ ਗੱਲ ਆ।
ਆਪਾਂ ਜਿਹੜੇ ਪੰਜ ਚਾਰ ਛੱਡਣੇ ਹੁੰਦੇ ਆ।
ਹਾਂ, ਕਿਉਂਕਿ ਬਾਈ ਦੇਖ ਇਹਦੇ ਵਿੱਚ ਕਿਆ ਏ ਵੀ ਉਹਨਾਂ ਨੇ ਤਾਂ ਪਾ ਦੇਣਾ ਮਹਿੰਗੀ ਮਹਿੰਗੀਆਂ ਚੀਜ਼ਾਂ ਵਧੀਆ ਲਿਆ ਕੇ, ਅਸੀਂ ਜਿਹੜੀਆਂ ਦੇਸੀ ਚੀਜ਼ਾਂ ਏ ਅਸੀਂ ਇਹਨਾਂ ਵਿੱਚ ਤੇ ਹੀ ਮਤਲਬ ਕੱਢ ਕੇ ਜਿਹੜੇ ਅਰਕ ਉਰਕ ਲੈ ਲੈਂਦੇ, ਅਸੀਂ ਇਕੱਠੇ ਹੋ ਕੇ ਲੈ ਲੈਂਦੇ ਹਾਂ।
ਹਾਂ ਸ਼ੌਂਕ ਕਰਨਾ ਪੂਰਾ। ਹੂੰ
ਐਂ ਤਾਂ ਚਲੋ ਮਾੜਾ ਮੋਟਾ ਹੋ ਜਾਂਦਾ
ਨਾ ਨਾ ਬਾਈ,
ਹੂੰ
ਐ ਕਿ ਨਹੀਂ, ਇਕੱਠੇ ਹੋ ਕੇ ਲੈ ਲਈਦਾ ਅਤੇ ਉਹਦੇ ਵਿੱਚ ਸਾਨੂੰ ਫਾਇਦਾ ਹੋ ਜਾਂਦਾ।
ਚੀਜ਼ਾਂ ਇਕੱਠੇ ਹੋ ਕੇ ਲੈਣੀ ਪੈਂਦੀ ਆ ਕੱਟ।
ਅਤੇ ਬਾਈ ਮਿਹਨਤ ਇਹ ਚੀਜ਼ ਆ ਵੀ ਹਾਂ ਅਸੀਂ ਸਾਰਾ ਕੁਛ ਕਰਦੇ ਨੱਠ ਭੱਜ ਕਰਦੇ ਹਾਂ, ਉਹਨਾਂ ਨੂੰ ਖਿਲਾਉਣਾ ਪਿਲਾਉਣਾ ਅਤੇ ਲੈ ਕੇ ਹੈ ਨਾ, ਵੀ ਉਹਦਾ ਸਾਨੂੰ ਫਲ ਮਿਲਦਾ।
ਹੂੰ ਠੀਕ ਆ,
ਉਹਨਾਂ ਨੂੰ ਵੀ ਉਹਨਾਂ ਦੀ ਮਿਹਨਤ ਦਾ ਫਲ ਮਿਲਦਾ ਜਿਹੜਾ ਉਹਨਾਂ ਨੇ ਕਰੀ ਵੀ ਆ।
ਠੀਕ ਆ।
ਜੇ ਆਪਾਂ ਨੇ ਜਿੰਨੀ ਕੁ ਮਿਹਨਤ ਕਰੀ ਹੋਊਗੀ ਨਾ ਬਾਈ, ਆਪਾਂ ਨੂੰ ਉਨਾ ਹੀ ਫਲ ਮਿਲਣਾ, ਉਹ ਤੇ ਵੱਧ ਨਹੀਂ ਮਿਲਣਾ ਬਾਈ,
ਹੂੰ। ਹਾਂ, ਬਸ
ਹਾਂਜੀ ਹਾਂਜੀ
ਠੀਕ ਨੀ?
ਬਸ।
ਆਪਾਂ ਕਹੀ ਜਾਂਗੇ ਆਪਾਂ ਨੇ ਯਾਰ ਵੀ 5 ਵਜੇ ਛੱਡਣੀ ਆ,
ਹਾਂਜੀ, ਸਹੀ ਗੱਲ ਆ, ਸਹੀ ਗੱਲ ਆ। ਹੂੰ
ਹੂੰ।
5 ਵਜੇ ਜੇ ਤਿੰਨ ਕਬੂਤਰਾਂ ਆਪਾਂ ਮਿਹਨਤ ਕਰੀ ਹੋਊਗੀ ਨਾ, ਤਿੰਨੇ ਬਾਜੀ ਜਿੱਤੋਗੇ, ਦੋ ਨਹੀਂ ਜਿੱਤੋਗੇ ਬਾਈ ਯਾਰ।
ਸਹੀ ਗੱਲ ਆ।
ਸਹੀ ਹੈ ਜੀ, ਸਹੀ ਹੈ, ਸਹੀ ਗੱਲ ਆ ਬਾਈ, ਮਿਹਨਤ ਦਾ ਹੀ ਫਲ ਮਿਲਦਾ।
ਠੀਕ ਨੀ? ਹਾਂ, ਮਿਹਨਤ ਦਾ ਜਿੱਕਣਾ ਹੁਣ ਆਪਾਂ ਨੇ ਯਾਰ ਹੁਣ ਬੈਠੇ ਪਾ ਕੇ ਇੰਨਾ ਹਨੇਰਾ ਹੋ ਗਿਆ ਬਾਈ, ਹੁਣ ਦਾਣੇ ਪਾ ਕੇ ਹਟਿਆ ਤਾ ਕਬੂਤਰਾਂ ਨੂੰ ਮੈਂ, ਮੈਨੂੰ ਪਤਾ ਬੱਚੇ ਕੱਢੇ ਹੋਏ।
ਹੂੰ ਹੂੰ
ਪਰ ਆਏ ਆ ਅਸੀਂ 15 ਕੁ ਤਾਂ ਛੱਡੇ ਦੇਣੇ, 15-30 ਤਾਂ
ਬਾਈ ਚਲੋ ਐਂ ਵੀ ਆ ਨਾ, ਹੁਣ ਦੇਖੋ ਬਾਈ ਕੰਮ ਨਾਲ
ਹਾਂ ਹਾਂ, ਇੰਨੇ ਕੁ ਹੋ ਜਾਂਦੇ ਆ
ਕੱਲੇ ਕੱਲੇ ਨੇ।
ਸਾਰਾ ਕੁਛ ਆ। ਹੁਣ ਦੇਖੋ ਕੰਮ ਦੇ ਨਾਲ ਨਾਲ ਪਰਿਵਾਰ
ਆਰਾਮ ਆਰਾਮ ਬਾਈ।
ਹਾਂ।
ਵੀ ਦੇਖਣਾ ਬਾਈ, ਸ਼ੌਂਕ ਵੀ ਪੂਰਾ ਕਰਦੇ ਆ, ਪਰਿਵਾਰ ਵੀ ਦੇਖਦੇ ਆ, ਤਾਂ ਸਾਰਾ ਕੁਛ ਕੁੱਲ ਮਿਲਾ ਕੇ ਮਤਲਬ ਕਹਿਣ ਦਾ ਮਤਲਬ ਮਿਹਨਤ ਚੱਲਦੀ ਰਹਿੰਦੀ ਆ।
ਚਲੋ ਯਾਰ ਲਾਈਫ ਆ ਯਾਰ, ਇੱਕ ਜ਼ਿੰਦਗੀ ਆ ਸਾਡਾ, ਇੱਕ ਤੇ ਖਤਮ ਹੋਣੀ ਆ।
ਹਾਂ, ਇਹ ਵੀ ਸ਼ੌਂਕ ਪੂਰਾ ਕਰਨੇ ਵਾਲਾ ਕੰਮ ਆ ਬਾਈ, ਸ਼ੌਂਕ ਤਾਂ ਕਰਨਾ ਹੀ ਆ।
ਹੋ ਜੇ ਭੈਣ ਚੋ ਹੁਣ ਬੰਦੇ ਨੇ ਆਪਣੀ ਹੁਣੀ ਖਤਮ ਕਰਤੀ, ਉਹਦਾ ਕਿਆ ਫਾਇਦਾ?
ਹਾਂ।
ਇੰਜੋਏ ਕਰੋ ਯਾਰ।
ਹਾਂ ਵੀਰ, ਇਹ ਨਾ ਆਪਣੇ ਮਤਲਬ ਇਹ ਗੱਲ ਦਿਲ ਤੇ ਨਾ ਲਾਓ ਵੀ ਕਬੂਤਰ ਆਪਣਾ ਪਹਿਲਾਂ ਪਰਿਵਾਰ ਦੇਖੋ, ਠੀਕ ਨੀ?
ਹਾਂ ਹਾਂ, ਹੋਰ ਕਿਆ, ਇੱਕ ਸ਼ੌਂਕ ਕਰੋ ਇਹਦਾ, ਇਹਨੂੰ ਦਿਲ ਪਰ ਨਾ ਲਾਓ।
ਕਬੂਤਰਬਾਜੀ ਪੈਣਾ ਹੈਗਾ ਪਰਿਵਾਰ ਆਪਣਾ, ਇਹ ਤਾਂ ਕਹਿਣਾ ਆਪਾਂ ਪਾਰਟ ਟਾਈਮ ਜੌਬ ਆ ਇਹਦਾ,
ਹਾਂ,
ਹਾਂ, ਸ਼ੌਂਕ ਤੌਰ 'ਤੇ।
ਠੀਕ ਨੀ? ਹਾਂ, ਉਹੀ
ਠੀਕ ਆ।
ਕਈ ਬੰਦੇ ਯਾਰ ਮੈਂ ਦੇਖਿਆ ਦਿਲਾਂ ਪਰ ਲਾ ਕੇ ਇੱਕ ਦੂਜੇ ਨਾਲ ਲੜਦੇ ਆ।
ਇੱਕ ਇਹ ਮਤਲਬ ਘਰਦਿਆਂ ਨੂੰ ਮਾਂ ਬਾਪ ਨੂੰ ਛੱਡ ਦੇਵੇ, ਘਰ ਵਾਲੇ ਨੂੰ ਛੱਡ ਦੇਵੇ,
ਹੁਣ ਸਾਡਾ
ਨਹੀਂ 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 ਬਾਈ ਨਹੀਂ।
ਬੱਚਿਆਂ ਨੂੰ ਛੱਡ ਦੇਵੇ, ਉਹ ਕੰਮ ਨਾ ਕਰ ਦਿਓ।
ਨਹੀਂ ਨਹੀਂ, ਉਹ ਗਲਤ ਆ।
ਹਾਂ, ਪਰਿਵਾਰ ਪਹਿਲਾਂ,
ਮਤਲਬ ਇਹ
ਹਾਂ ਨਾ, ਇਹਦਾ
ਪਰਿਵਾਰ ਵੀ ਜ਼ਰੂਰੀ ਆ।
ਤਾਂ ਸ਼ੌਂਕ ਆ ਆਪਣਾ।
ਇੱਕ ਸਾਈਡ ਤੇ ਸ਼ੌਂਕ ਆ, ਚਲੋ ਵਧੀਆ ਗੱਲ ਆ, ਕਰਦੇ ਸ਼ੌਂਕ ਵੀ ਇਹਦੇ ਕਰੋ।
ਹੂੰ
ਇਹਦੇ ਗੱਲ ਆਇਆ ਵੀਰੇ, ਇੱਕ ਨਸ਼ੇ ਪੱਤੇ ਤੇ ਬਚਿਆ ਰਹਿੰਦਾ ਬੰਦਾ, ਹਨਾ?
ਹਾਂ।
ਵੀ ਸ਼ੌਂਕ ਤਾਂ ਕਰਨੇ ਦਾ ਵੀ ਬਾਕੀ ਸਾਡੇ ਤੇ ਭਾਈ ਇਹ ਪਹਿਲੀ ਘੜੀ ਤੇ ਰੱਖੇ ਵੇ ਆ ਅਸੀਂ, ਸਾਨੂੰ ਸ਼ੌਂਕ ਆ, ਅਸੀਂ ਇਹ ਕਰਦੇ ਆਏ। ਤੇ ਮਾਂ ਬਾਪ ਜਿਹੜੇ ਭਾਈ ਭੈਣ ਰਿਸ਼ਤੇ ਨਾਤੇ ਆ, ਹਨਾ, ਸਭ ਤੋਂ ਪਹਿਲਾਂ ਇਹ ਜ਼ਰੂਰੀ ਇਹ ਆ, ਤੇ ਉਹਨਾਂ ਤੇ ਧਿਆਨ ਦੇ ਕੇ ਬਾਵਜੂਦ ਫੇਰ ਕਬੂਤਰਬਾਜੀ ਵਿੱਚ ਆਓ ਤੇ ਇੱਥੇ ਆ ਕੇ ਆਪਣਾ ਕਿਸੇ ਨਾਲ ਲੜਾਈ ਝਗੜਾ ਨਾ ਕਰੋ। ਹਾਂ, ਆਪਣੀ ਮਿਹਨਤ ਕਰੀ ਵੀ ਉਹਦਾ ਫਲ ਆਪਾਂ ਨੂੰ ਬੈਠਿਆਂ ਨੂੰ ਵੀ ਮਿਲ ਜਾਣਾ ਬਾਜੀ ਦੇ ਵਿੱਚ, ਜਿਹੜੀ ਆਪਾਂ
ਪਿਆਰ ਮੁਹੱਬਤ ਦੀ ਗੇਮ ਖੇਲੋ।
ਹਾਂ।
ਨੇ ਕਰਿਆ ਵਿਆ। ਕਿਆ ਸਵਾੜ ਆਈ ਆ ਵੀ ਆਪਾਂ ਨੇ ਸਾਰੇ ਸੀਜ਼ਨ।
ਸਹੀ ਗੱਲ ਆ। <laughs> ਨਹੀਂ ਨਹੀਂ, ਠੀਕ ਆ।
ਸਹੀ ਗੱਲ ਨਹੀਂ ਬਾਈ? ਹਾਂ
ਚਲੋ ਬਾਕੀ ਬਾਈ ਵੀਡੀਓ ਲੰਬੀ ਹੁੰਦੀ ਜਾਂਦੀ ਆ।
ਰਵੀ ਬਾਈ, ਹਰੇ ਬਾਈ, ਇੱਕ ਮਿੰਟ ਹੋਰ ਵੀਰੇ।
ਹਾਂਜੀ ਹਾਂਜੀ
ਚੱਲ ਇਹ ਵੀ ਗੱਲ ਠੀਕ ਆ। ਜਿਹੜਾ ਹੁਣ ਆਪਣੇ ਨਾ ਆਪਾਂ ਕਬੂਤਰਬਾਜ਼ ਹਰੇਕ ਭਰਾ ਏ, ਮੈਂ ਵੀ ਚੱਲ ਛੋਟਾ ਮੋਟਾ ਮੈਂ ਵੀ ਆ,
ਹਾਂ
ਹਾਂਜੀ।
ਜੇ ਆਪਣੇ ਵਿੱਚੋਂ 25 ਬੰਦੇ ਕਬੂਤਰਬਾਜੀ ਹੋਰ ਵੱਧਦੇ ਆ ਨਾ, ਤਾਂ 25 ਬੰਦੇ ਹੋਰ ਘਟਦੇ ਵੀ ਵੀਰੇ, ਛੱਡਦੇ ਆ ਲੋਕ ਵੀਰੇ।
ਹਾਂਜੀ ਹਾਂ, ਕੱਟਦੇ ਛੱਡਦੇ ਵੀ ਆ।
ਜਿਹੜੇ ਕਬੂਤਰਬਾਜੀ ਤੋਂ ਅੱਕ ਗਏ,
ਹਾਂ ਹਾਂ, ਉਹਨਾਂ ਨੂੰ ਬੋਰਿੰਗ ਲੱਗਦੀ ਆ।
ਜਿਹੜੇ ਕਬੂਤਰਬਾਜੀ ਅੱਕ ਗਏ ਬਾਈ, ਵੀ ਹਰ ਟਾਈਮ ਜੇਕਰ ਮੇਰੇ ਵਰਗੇ ਨੂੰ ਬਾਈ ਹਰ ਵੀ ਕਿੰਨੇ ਸਾਲ, 15 ਸਾਲ ਹੋ ਗਏ, 15 ਸਾਲ ਤੋਂ ਹਾਰੇ ਮਿਲਦੀ ਆਉਂਦੀ ਆ, ਅੱਕ ਗਏ, ਅੱਕ ਕੇ ਛੱਡਤੇ ਵਾਲੇ ਕਹਿੰਦੇ ਯਾਰ ਅਸੀਂ ਚੱਲ ਮੁਰਗੇ ਰੱਖ ਲਈਏ, ਠੀਕ ਨੀ?
ਹੂੰ ਹੂੰ
ਹੂੰ।
ਤਿੱਤਰ ਮੁਰਗੇ ਰੱਖ, ਅੱਜ ਚਿੱਟੇ ਮੁਰਗੇ ਰੱਖਣ ਨੂੰ ਤਿਆਰ ਹੋਏ ਬੰਦੇ ਬਾਈ।
ਸਹੀ ਗੱਲ ਆ।
ਗਾਹਾਂ ਗਾਹਾਂ ਦੇਖ ਲਈ ਵੀਰੇ, ਹੁਣ ਕਬੂਤਰਬਾਜੀ ਨਾ ਵੀਰੇ ਉਹੀ ਬੰਦੇ ਦੀ ਆ ਜਿਹੜੇ ਬੰਦੇ ਬਸ, ਹਾਂ ਮਤਲਬ ਚੱਲ ਹਾਂ ਚੱਕਾਂ ਨੂੰ ਕਹਿਣਾ ਆਪਾਂ ਨੇ ਵੀ ਠੀਕ ਠਾਕ ਹੈ ਵੀ।
ਸਟਾਰ ਚੰਗੀ ਗੁੰਜਾਇਸ਼ ਚ ਆ।
ਚਲੋ ਠੀਕ ਆ ਬਾਈ, ਵੀਡੀਓ ਲੰਬੀ ਹੁੰਦੀ ਜਾਂਦੀ ਆ।
ਬਾਈ ਸਾਡਾ ਕਿਸੇ ਨੂੰ ਕਿਸੇ ਦਾ ਦਿਲ ਦਿਖਾਉਣ ਵਾਲਾ
ਹਾਂ
ਬਾਕੀ ਬਾਈ ਹਾਂ,
ਕੰਮ ਨਹੀਂ
ਬਾਈ, ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਾਂ ਨੂੰ ਕਿਸੇ ਨੇ ਜੇ ਗਲਤੀ ਮਲਤੀ
ਸਾਡਾ।
ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ, ਇਹ ਤਾਂ ਬਾਈ ਆਪਣੇ ਦਿਲ ਦੀਆਂ ਗੱਲਾਂ,
ਗਲਤ ਕਹਿ ਹੋ ਗਈ ਤਾਂ ਮਾਫ ਕਰ ਦੇ ਵੀ ਬਣ ਕੇ ਯਾਰ।
ਨਾ ਨਾ, ਦਿਲ ਦਿਖਾਉਣ ਵਾਲਾ ਪਰ ਕਿਹਦਾ ਹੈ, ਸਭ ਨੂੰ ਪਤਾ ਆਪਣੀ
ਦਿਲ ਦੀ ਗੱਲ ਸ਼ੇਅਰ ਕਰੀ ਆ,
ਹਾਂ
ਵੀਡੀਓ ਵਿੱਚ ਯਾਰ, ਆਪਾਂ ਕਿਸੇ ਨੂੰ ਮਾੜਾ ਕਹਿੰਦੇ ਨਹੀਂ, ਆਪਾਂ ਤਾਂ ਆਪਣੀਆਂ ਗੱਲਾਂ ਕਰਦੇ ਆ।
ਕੋਈ ਚੱਕਰ ਨਹੀਂ ਹੈਗਾ। ਬਾਕੀ ਬਾਈ ਹਾਂ, ਆਪਣੇ ਹੀ ਭਰਾ ਆਏ ਸਾਰੇ।
ਹਾਂ ਹਾਂ, ਇਹ ਤਾਂ ਹੈ।
ਵੀਡੀਓ ਵਧੀਆ ਲੱਗੀ Like Comments ਸ਼ੁਰੂ ਕਰ ਦਿਓ। ਬਾਕੀ ਬਾਈ Bindu mahlan ਤੇ ਦਿਲਾਵਰ ਮਾਹਲਾਂ ਚੈਨਲ ਆਪਣੇ ਦੋ, ਇਹਨਾਂ ਨੂੰ ਵੀ ਵੱਧ ਤੋਂ ਵੱਧ ਬਾਈ ਸਪੋਰਟ ਕਰੋ। ਮਿਲਦੇ ਜੀ ਕਿਸੇ,
ਜਮਾ ਵੀ ਨਹੀਂ ਕਰਨਾ ਜਮਾ।
ਵੀਰੇ ਆਪਣੇ ਭਰਾ ਇਹ FatehVlog ਵੀਰੇ, ਇਹ ਨਾ ਬਹੁਤ ਮਿਹਨਤ ਕਰਦਾ ਵੀਰ ਬਣ ਕੇ ਯਾਰ, ਇਹਦੀ ਫੁੱਲ ਸਪੋਰਟ ਕਰਿਓ ਬਾਈ ਯਾਰ।
ਹਾਂ ਵੀਰੇ, ਦੱਬ ਕੇ ਸ਼ੇਅਰ ਕਰਿਓ ਤੇ
ਹਾਂ
ਜੇ ਵੀਡੀਓ ਵਧੀਆ ਲੱਗਦੀ ਹੈ ਬਾਈ, ਕੋਈ
ਮੇਰਾ ਵੀਰ ਆ। ਹਾਂ,
ਹਾਂ, ਤਾਂ
ਨਹੀਂ, ਐਡਾ ਕੋਈ ਮਸਲਾ ਨਹੀਂ, ਜੇ ਬਾਈ ਵੀਡੀਓ ਵਧੀਆ ਲੱਗਦੀ ਹੈ ਤੁਹਾਨੂੰ।
ਚਲੋ ਜੇ ਨਹੀਂ ਵੀ ਵਧੀਆ ਲੱਗਦੀ ਤਾਂ ਵੀ ਯਾਰ ਇੱਕ ਬਟਨ ਦੱਬ ਦਿਓ ਯਾਰ ਤੁਸੀਂ।
<laughs> ਨਹੀਂ ਨਹੀਂ, ਕੋਈ ਨਹੀਂ।
Comment ਕਰਕੇ ਦੱਸ ਦਿਓ ਬਾਈ ਤੁਹਾਡੀ ਗਲਤੀ ਹੋਈ, ਠੀਕ ਨਹੀਂ?
ਹਾਂ ਹਾਂਜੀ ਹਾਂ।
ਆਪਾਂ ਸੌਰੀ ਕਹਿ ਦਾਂਗੇ ਬਾਈ ਨੂੰ।
ਬਾਕੀ ਬਾਈ ਜਾਨਵਰ ਕਿੱਦਾਂ ਲੱਗੇ ਇਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਜੀ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।